All India Sikh Student Federation ਦੇ ਸਰਪ੍ਰਸਤ ਭਾਈ ਮੇਜਰ ਸਿੰਘ ਖਾਲਸਾ ਤੇ ਪ੍ਰਧਾਨ ਭਾਈ ਦਲੇਰ ਸਿੰਘ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਵਿੱਚ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਜੀ ਸੰਬੰਧੀ ਗੋਲੀਕਾਂਡ ਬੇਅਦਬੀਆਂ ਦੇ ਆਰੋਪੀ ਧੜੇ ਵੱਲੋਂ 18 ਸਾਲ ਪੁਰਾਣੇ ਮਾਮਲੇ ਸੰਬੰਧੀ ਲਗਾਏ ਗਏ ਇਲਜ਼ਾਮਾਂ ਦੇ ਸੰਬੰਧ ਵਿੱਚ ਲਏ ਗਏ ਦੁਖਦਾਈ ਫੈਸਲੇ ਦੀ ਨਿਖੇਧੀ ਕਰਦਿਆਂ ਉਹਨਾਂ ਕਿਹਾ ਕਿ ਇਹ ਫੈਸਲਾ ਬਾਦਲ ਧੜੇ ਦੇ ਪ੍ਰਭਾਵ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 2 ਦਸੰਬਰ 2024 ਦੇ ਫੈਸਲੇ ਨੂੰ ਬਦਲਣ ਲਈ ਰਚਿਆ ਗਿਆ ਪ੍ਰੋਪੇਗੈਂਡਾ ਹੈ। All India Sikh Student Federation ਦੇ ਆਗੂਆਂ ਨੇ ਕਿਹਾ ਕਿ ਬਾਦਲ ਦਲ ਨੂੰ ਪਿਛਲੇ ਸਮੇਂ ਦੇ ਕੀਤੇ ਗੁਨਾਹਾਂ ਤੇ ਕੋਈ ਪਛਤਾਪ ਨਹੀਂ, ਕੋਈ ਸਬਕ ਨਹੀਂ ਲਿਆ। ਅੱਜ ਫਿਰ ਪਹਿਲਾਂ ਦੀ ਤਰ੍ਹਾਂ ਆਪਣੀ ਸਿਆਸਤ ਲਈ ਧਾਰਮਿਕ ਆਗੂਆਂ ਨੂੰ ਵਰਤ ਰਹੇ ਨੇ, ਉਹਨਾਂ ਤੋਂ ਸਿਆਸੀ ਹਿੱਤਾਂ ਲਈ ਫੈਸਲੇ ਕਰਵਾ ਰਹੇ ਨੇ। ਮਹਾਨ ਕੁਰਬਾਨੀਆਂ ਦੇਣ ਤੋਂ ਬਾਅਦ ਹੋਂਦ ਵਿੱਚ ਆਈਆਂ ਸੰਸਥਾਵਾਂ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਦੁਰਦਸ਼ਾ ਦਾ ਕਾਰਨ ਵੀ ਇਹ ਬੁੱਧੀਹੀਣ ਚਾਪਲੂਸ ਸਲਾਹਕਾਰ ਨੇ। ਅਖੀਰ ਵਿੱਚ ਫੈਡਰੇਸ਼ਨ ਆਗੂਆਂ ਨੇ ਕਿਹਾ ਕਿ ਬੇਅਦਬੀ, ਗੋਲੀਕਾਂਡ ਜਿਹੇ ਗੁਨਾਹ ਕਰਵਾਉਣ ਦੇ ਦੋਸ਼ੀ ਸਿੱਖਾਂ ਦੇ ਕਾਤਲ ਪੁਲਿਸ ਅਧਿਕਾਰੀਆਂ ਨੂੰ ਤਰੱਕੀ ਅਤੇ ਸਿਆਸੀ ਅਹੁਦੇ ਦੇਣ ਵਾਲੇ ਦੋਸ਼ੀ ਟੋਲੇ ਵੱਲੋਂ ਬਣਾਈ ਗਈ ਤਿੰਨ ਮੈਂਬਰੀ ਕਮੇਟੀ ਨੂੰ ਮੁੱਢੋਂ ਰੱਦ ਕਰਦਿਆਂ ਉਹਨਾਂ ਪੰਥ ਪ੍ਰਸਤ ਸ਼ਖਸੀਅਤਾਂ, ਸਿੱਖ ਚਿੰਤਕਾਂ, ਬੁੱਧੀਜੀਵੀ ਵਿਚਾਰਵਾਨਾਂ ਨੂੰ ਕਿਹਾ ਕਿ ਅੱਜ ਸਮੇਂ ਦੀ ਮੰਗ ਹੈ, ਆਓ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਅਤੇ ਸਿੱਖ ਸੰਸਥਾਵਾਂ ਨੂੰ ਬਚਾਉਣ ਲਈ ਲੋਕਾਂ ਵੱਲੋਂ ਸਿਆਸੀ ਤੌਰ ਤੇ ਨਕਾਰੇ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਿੱਖ ਸਿਆਸਤ ਲਈ ਅਯੋਗ ਕਰਾਰ ਦਿੱਤੀ ਲੀਡਰਸ਼ਿਪ ਨੂੰ ਲਾਂਭੇ ਕਰਕੇ ਪੰਥ ਨੂੰ ਸਮਰਪਿਤ ਸੁਹਿਰਦ ਆਗੂਆਂ ਦੇ ਹੱਥ ਵਿੱਚ ਸਿੱਖ ਸੰਸਥਾਵਾਂ ਦੀ ਬਾਗਡੋਰ ਫੜਾਈਏ, ਜੋ ਪੰਜਾਬ ਹਿੱਤ ਵਿੱਚ ਖੁੱਲ੍ਹ ਕੇ ਸੂਬੇ ਦੇ ਹੱਕਾਂ ਅਧਿਕਾਰਾਂ ਲਈ ਕੰਮ ਕਰਨ ਅਤੇ ਪੰਜਾਬ ਦੀ ਆਰਥਿਕ ਤਰੱਕੀ, ਖੁਸ਼ਹਾਲੀ ਦੀ ਮੁੜ ਬਹਾਲੀ ਕਰਨ ਦੇ ਸਮਰੱਥ ਹੋਣ।